ਨਾਲ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਸਿਰਫ 5-4 ਮਿੰਟ ਹੀ ਲੈਣੇ ਨੇ, ਸਮਾਂ ਕਾਫੀ ਹੋ ਚੁੱਕਿਆ। ਮੈਂ ਵਿਚਾਰ ਇਹ ਸਾਂਝੇ ਕਰਨੇ ਆ ਤੁਹਾਡੇ ਨਾਲ ਕਿ ਦੇਖੋ, ਕਾਨੂੰਨ ਵਿਵਸਥਾ ਜਿਹੜੀ ਕਾਇਮ ਰੱਖਣੀ ਹੈ, ਉਹ ਕੰਮ ਹੁੰਦਾ ਹੈ ਪੁਲਿਸ ਦਾ। ਕੀ ਪੁਲਿਸ ਹੈ ਜਿਹੜੀ, ਉਹ ਕੋਈ ਨਵੀਂ ਪੁਲਿਸ ਤਾਂ ਨਹੀਂ ਆ ਗਈ ਹੁਣ? ਪਹਿਲਾਂ ਵੀ ਪੁਲਿਸ ਉਹੀ ਸੀ ਤੇ ਹੁਣ ਵੀ ਪੁਲਿਸ ਉਹੀ ਹੈ। ਇਹ ਕਿਉਂ ਇੰਨੀ ਖਰਾਬ ਹੋਈ ਪੁਲਿਸ ਦੀ ਹਾਲਤ, ਕਿਉਂ ਨਾਕਾਮ ਹੋਈ, ਇਹ ਵਿਚਾਰ ਕਰਨ ਵਾਲੀ ਗੱਲ ਹੈ। ਕਿਉਂ ਜਿਹੜੀਆਂ ਲੁੱਟਾਂ ਖੋਹਾਂ ਜਾਂ ਕਤਲ ਦੀਆਂ ਵਾਰਦਾਤਾਂ ਉਹ ਕਾਬੂ ਨਹੀਂ ਹੋ ਰਹੀਆਂ, ਇਸ ਗੱਲ ਤੇ ਵਿਚਾਰ ਕਰਨ ਵਾਲੀ ਹੈ, ਇਹ ਕਿਉਂ ਹੋ ਰਹੀ ਹੈ। ਸਾਡੇ ਪਹਿਲਾਂ ਇੱਕ ਕਹਾਵਤ ਸੁਣਾਉਂਦੇ ਹੁੰਦੇ ਸੀ ਬੱਚਿਆਂ ਨੂੰ ਸਾਡੇ ਦਾਦੇ ਦਾਦੀਆਂ। ਉਹ ਕਹਿੰਦੇ ਸੀ, ਕਹਿੰਦੇ, "ਚਿੜੀ ਵਿਚਾਰੀ ਕੀ ਕਰੇ, ਕਹਿੰਦੇ ਪਾਣੀ ਪੀ ਪੀ ਮਰੇ।" ਉਹ ਕਹਿੰਦੇ ਵੀ ਪੁਲਿਸ ਵਿਚਾਰੀ ਕੀ ਕਰੇ, ਆਹ ਜਿਹੜੀ ਪੁਲਿਸ ਹੈ, ਇਹ ਤਾਂ ਲਾ ਰੱਖੀ ਉਹਨਾਂ ਨੇ ਆਪਣੇ ਨਾਲ ਸਾਰੀ, ਹਜ਼ਾਰ ਹਜ਼ਾਰ ਬੰਦਾ ਤਾਂ ਆਪਣੇ ਆਲੇ ਦੁਆਲੇ ਲਾ ਰੱਖਿਆ। ਇਹ ਪੁਲਿਸ ਵਿਚਾਰੀ ਕੀ ਕਰੇ, ਕਿੱਥੋਂ ਕੰਟਰੋਲ ਕਰੇ? ਆਪਣੇ ਆਲੇ ਦੁਆਲੇ ਲਾ ਰੱਖੀ ਹੈ ਜਿੰਨੇ ਵੀ ਹੈਗੇ। ਆਹ 92 ਜਿੰਨੇ ਜਿੱਤੇ ਐ, ਤੁਸੀਂ ਇਹਨਾਂ ਦਾ ਹਿਸਾਬ ਲਾ ਕੇ ਦੇਖ ਲਿਓ, ਮੇਰਾ ਖਿਆਲ ਹੈ ਅੱਧੀ ਪੁਲਿਸ ਇਹਨਾਂ ਨੇ ਆਪਣੇ ਆਲੇ ਦੁਆਲੇ ਲਾ ਰੱਖੀ ਹੈ। ਵਾਂਗੂ ਕਰਾਣਾ ਕਿ ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਮਰ ਗਿਆ ਭਗਵੰਤ ਮਾਨ, ਮਰ ਗਿਆ ਮਾਨ, ਹਾਏ ਹਾਏ, ਜ਼ੋਰ ਨਾਲ ਯਾਰ, ਹਾਏ।
ਕਿਸੇ ਭੁੱਕੀ ਤੇ, ਕਿਸੇ ਅਫੀਮ ਤੇ, ਕਿਸੇ ਸਮਗਲਰ ਤੇ ਪਰਚਾ ਨਹੀਂ ਦੇਣਾ। ਇਹ ਹਾਲਾਤ ਨੇ, ਜਾ ਕੇ ਪਤਾ ਕਰ ਲਓ। ਸਾਨੂੰ ਦੱਬੇ ਪੈਰੀਂ ਜਾਂ ਦੱਬੇ ਮੂੰਹ ਦੇ ਨਾਲ SHO ਆਪ ਦੱਸਦੇ ਨੇ ਕਿ ਸਾਨੂੰ ਬੜੇ ਸਖਤ ਆਦੇਸ਼ ਨੇ ਕਿ ਅਸੀਂ ਕਿਸੇ ਤੇ ਪਰਚਾ ਨਹੀਂ ਦੇ ਸਕਦੇ ਬਿਨਾਂ MLA।
ਮੈਨੂੰ ਆਉਣ ਵਿੱਚ ਥੋੜ੍ਹੀ ਦੇਰ ਹੋ ਗਈ ਕਿਉਂਕਿ ਸਾਡੇ ਵਿਚਕਾਰ ਜੋ ਰਾਬਤਾ ਸੀਗਾ ਉਹ ਥੋੜ੍ਹਾ ਲੇਟ ਸੈੱਟ ਹੋਇਆ। ਮੈਨੂੰ ਕਿਹਾ ਗਿਆ ਸੀਗਾ ਆਪਣੇ ਸਾਬਕਾ MLA ਸਾਹਿਬ ਵੱਲੋਂ, ਹੈਰੀ ਮਾਨ ਸਾਹਿਬ ਵੱਲੋਂ ਕਿ ਤੁਸੀਂ 12 ਕੁ ਵਜੇ ਆ ਜਾਇਓ, ਤੇ ਮੈਂ ਉਸੇ ਹਿਸਾਬ ਨਾਲ ਮੈਂ 12 ਵਜੇ, 12 ਵੱਜ ਕੇ 3 ਮਿੰਟ ਤੇ ਕਾਲ ਮਿਲੀ ਤੇ ਮੈਂ ਨਾਲ ਦੀ ਨਾਲ ਤੁਹਾਡੇ ਵਿਚਕਾਰ ਹਾਜ਼ਰ ਹੋਇਆ ਹੈਗਾ ਹੈ। ਅੱਜ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਵੱਖ-ਵੱਖ DSP ਹੈੱਡਕੁਆਰਟਰਾਂ ਤੇ ਜੋ ਪੰਜਾਬ ਦੀ ਅਮਨ ਕਾਨੂੰਨ ਨੂੰ ਲੈ ਕੇ ਜੋ ਮਾੜੀ ਹਾਲਤ ਹੈਗੀ ਹੈ, ਜੋ ਕਤਲੋ ਗਾਰਤ ਦਾ ਦੌਰ ਹੈਗਾ ਹੈ, ਜੋ ਗੁੰਡਾਗਰਦੀ ਦਾ ਦੌਰ ਹੈ, ਜੋ ਧਮਕੀਆਂ ਮਿਲਦੀਆਂ ਵਪਾਰੀਆਂ ਨੂੰ, ਜੋ ਕਤਲ ਹੋ ਰਹੇ ਨੇ, ਜੋ ਇੱਕ ਮਾਫੀਆ ਚੱਲ ਰਿਹਾ ਹੈਗਾ ਹੈ, ਜੋ ਗੈਂਗਸਟਰਿਜ਼ਮ ਚੱਲ ਰਿਹਾ ਹੈਗਾ ਹੈ, ਉਹਦੇ ਖਿਲਾਫ।
ਆਇਆ ਔਰ ਬੱਸਾਂ ਦੇ ਕਿਰਾਏ ਜਿਹੜੇ ਵਧਾਏ ਨੇ, ਉਹ ਧਰਨੇ 'ਚ ਵੀ ਤੁਸੀਂ ਆਏ ਸੀ ਔਰ ਅੱਜ 5-6 ਦਿਨਾਂ ਬਾਅਦ ਹੀ ਤੁਹਾਨੂੰ ਅਸੀਂ ਦੁਬਾਰਾ ਤਕਲੀਫ ਦਿੱਤੀ ਹੈ। ਤੁਹਾਡਾ ਸਾਰਿਆਂ ਦਾ, ਬਲਾਕ ਪ੍ਰਧਾਨਾਂ ਦਾ, ਕਾਕੜਾ ਸਾਹਿਬ ਦਾ ਔਰ ਆਪਣੇ ਮਹਿਕ ਗਰੇਵਾਲ ਜੀ ਦਾ, ਸਾਡੇ ਪ੍ਰਣਵ ਗੋਇਲ ਜੀ ਯੂਥ ਦੇ ਪ੍ਰਧਾਨ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਅਗਲੇ ਮਹੀਨੇ 14-15 ਦੇ ਨੇੜੇ ਪੰਚਾਇਤ ਦੀਆਂ ਚੋਣਾਂ ਵੀ ਆ ਰਹੀਆਂ ਨੇ ਔਰ ਅਸੀਂ ਹੁਣ ਤੁਹਾਡੇ ਕੋਲ ਪਿੰਡਾਂ ਜਾਣਾ ਸ਼ੁਰੂ ਕਰਾਂਗੇ। ਕਿਸੇ ਡਰ ਦੇ ਥੱਲੇ ਨਹੀਂ ਰਹਿਣਾ, ਆਪਾਂ ਤਕੜੇ ਹੋ ਕੇ ਚੋਣ ਲੜਾਂਗੇ। ਔਰ ਇਹਨਾਂ ਨੇ ਕੀਤਾ ਕਿ ਚੋਣ ਨਿਸ਼ਾਨਾਂ ਤੇ ਚੋਣ ਨਹੀਂ ਹੋਊਗੀ, ਲੇਕਿਨ ਇਹ ਪਹਿਲਾਂ ਵੀ ਨਹੀਂ ਸੀ ਕਦੀ ਸਰਪੰਚ ਤੇ ਮੈਂਬਰ ਦੀ ਚੋਣ ਕਦੀ ਵੀ ਕੋਈ ਚੋਣ ਨਿਸ਼ਾਨ ਤੇ ਨਹੀਂ ਹੋਈ। ਇਹ ਨਵਾਂ ਹੀ ਪਤਾ ਨਹੀਂ ਕਿੱਧਰੋਂ ਸੱਪ ਕੱਢਦੇ ਨੇ। ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਆਪਣੀਆਂ ਚੋਣ ਨਿਸ਼ਾਨਾਂ ਤੇ ਹੁੰਦੀਆਂ ਪਾਰਟੀ ਦੀਆਂ, ਲੇਕਿਨ ਸਰਪੰਚੀ ਕਦੀ ਵੀ ਪਿਛਲੇ 75 ਸਾਲਾਂ 'ਚ ਨਹੀਂ ਹੋਈ। ਲੇਕਿਨ ਆਪਾਂ ਤਕੜੇ ਹੋ ਕੇ ਸਾਰੇ ਚੋਣ ਲੜਾਂਗੇ, ਆਪਣੀਆਂ ਪੰਚਾਇਤਾਂ ਬਣਾਵਾਂਗੇ ਔਰ ਆਪਣੇ ਪੰਜਾਬ ਦੇ ਵਿੱਚ ਜਿਹੜਾ ਇਹ ਧੱਕਾ ਕਰ ਰਹੇ ਨੇ ਥਾਣਿਆਂ ਦੇ ਵਿੱਚ, ਆਪਣੇ ਹਲਕੇ ਵੀ ਦੇਵੀਗੜ੍ਹ ਵਿੱਚ 12-13 ਸਾਲ ਦੀ ਲੜਕੀ ਨਾਲ ਬਹੁਤ ਮਾੜਾ ਕਾਂਡ ਹੋਇਆ, ਜਿਹਦਾ ਪਰਚਾ ਅੱਜ ਤੱਕ ਨਹੀਂ ਦਰਜ ਕਰਨ ਦੇ ਰਿਹਾ ਸਾਡੇ ਹਲਕੇ ਦਾ ਐਮਐਲਏ। ਸੋ ਇਹਨਾਂ ਨੇ ਸਾਰੀ ਪੁਲਿਸ, ਸਾਰਾ ਮਾਫੀਆ, ਸਾਰਾ ਸ਼ਰਾਬ ਦੇ ਕਾਰੋਬਾਰ, ਸਾਰਾ ਆਪਣਾ ਚਿੱਟੇ ਦਾ ਕਾਰੋਬਾਰ, ਡਰੱਗਸ ਦਾ ਜਿੰਨਾ ਮਾਮਲਾ, ਸਾਰਿਆਂ ਤੇ ਇਹਨਾਂ ਨੇ ਕਾਬੂ ਕਰ ਲਿਆ। ਸਾਰੇ ਮਾਫੀਆ ਜਿਹੜੇ ਕਹਿੰਦੇ ਸੀ ਅਸੀਂ ਦੂਰ ਕਰਾਂਗੇ, ਅੱਜ ਇਹਨਾਂ ਨੇ ਇੱਕ ਇੱਕ ਐਮਐਲਏ ਨੇ, ਔਰ ਜਿਸ ਤਰ੍ਹਾਂ ਮਾਈਨਿੰਗ ਸਾਡੇ ਪਟਿਆਲੇ ਜ਼ਿਲ੍ਹੇ 'ਚ ਸਾਡਾ ਮਾਈਨਿੰਗ ਦਾ ਮਿਨਿਸਟਰ ਜਿਵੇਂ ਕਰਾ ਰਿਹਾ, ਸਾਡੀਆਂ ਸੜਕਾਂ ਸਮਾਣੇ ਦੀਆਂ, ਸਾਡੀਆਂ ਸੜਕਾਂ ਸ਼ੁਤਰਾਣੇ ਦੀਆਂ, ਸਾਡੀਆਂ ਸੜਕਾਂ ਸਨੌਰ ਦੀਆਂ, ਸਾਰੀਆਂ ਤੋੜਨ ਦੇ ਕੰਢੇ ਇਹਨਾਂ ਨੇ ਕਰਤੀਆਂ। 100-100 ਟਿੱਪਰ ਰਾਤ ਨੂੰ ਲੰਘਦਾ। ਕੱਲ੍ਹ ਵੀ ਸਮਾਣੇ 'ਚ ਬਹੁਤ ਵੱਡਾ ਬੰਦ ਕੀਤਾ ਸੀਗਾ ਪੀਆਰਟੀਸੀ ਵਾਲਿਆਂ ਨੇ, ਇੱਕ ਟਿੱਪਰ ਦੇ ਇੱਕ ਡਰਾਈਵਰ ਦੇ ਗੱਡੀ ਮਾਰੀ, ਉਹਦਾ ਨੁਕਸਾਨ ਹੋਇਆ ਔਰ ਸਾਡੇ ਮੰਤਰੀ ਨੇ ਪਰਚਾ ਵੀ ਨਹੀਂ ਸੀ ਦਰਜ ਹੋਣ ਦਿੱਤਾ। 3 ਘੰਟੇ ਕੱਲ੍ਹ ਜਾਮ ਕਰਕੇ ਰੱਖਿਆ। ਸੋ ਇਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ ਔਰ ਚੋਰੀਆਂ ਦਾ ਭਰਮਾਰ ਹੈ ਸਾਡੇ ਸਾਰੇ ਸ਼ਹਿਰ, ਪਟਿਆਲੇ ਜ਼ਿਲ੍ਹੇ ਦੇ ਵਿੱਚ। ਹਰੇਕ ਸ਼ਹਿਰ ਤੁਸੀਂ ਦੇਖ ਲਓ, ਖੋਹਾਂ ਹੋ ਰਹੀਆਂ ਨੇ, ਬਾਲੀਆਂ ਲੁੱਟੀਆਂ ਜਾ ਰਹੀਆਂ ਨੇ, ਚੇਨਾਂ ਲੁੱਟੀਆਂ ਜਾ ਰਹੀਆਂ ਨੇ ਔਰ ਇਹਦੇ ਤੇ ਕੋਈ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ। ਸੋ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਆਪਾਂ ਨੂੰ ਚਾਹੇ ਪਿੰਡਾਂ 'ਚ ਠਿੱਕਰੀ ਪਹਿਰੇ ਲਾਣੇ ਪੈਣ, ਵਿਜੀਲੈਂਟ ਹੋ ਕੇ ਰਹਿਣਾ ਪਵੇ ਔਰ ਆਪਣੀਆਂ ਧੀਆਂ ਭੈਣਾਂ ਮਾਵਾਂ ਨੂੰ ਆਪਾਂ ਸਮਝਾਈਏ ਕਿ ਇਹਦੇ ਤੋਂ ਬਗੈਰ ਹੀ ਜੇ ਘਰਾਂ 'ਚੋਂ ਨਿਕਲੋ ਤੇ ਚੰਗੀ ਗੱਲ ਹੈ, ਔਰ ਨਹੀਂ ਤਾਂ ਇਹ ਤਾਂ ਸਾਰਾ ਖੁੱਲ੍ਹੇਆਮ ਹੀ ਇਹਨਾਂ ਦੀ ਪੈਟਰਨੇਜ ਥੱਲੇ, ਇਹਨਾਂ ਦੀ ਛਤਰ ਛਾਇਆ ਥੱਲੇ ਅੱਜ ਇੱਥੇ ਮੁਲਾਜ਼ਮ ਇਹ ਕੰਮ ਕਰਾ ਰਹੇ ਨੇ। ਔਰ ਆਪਾਂ ਇਸ ਨੂੰ ਰੋਕਣ ਦੀ ਤੇ ਪੰਜਾਬ ਨੂੰ ਜਿਹੜਾ ਰੰਗਲਾ ਬਣਾਉਣਾ ਚਾਹੁੰਦੇ ਸੀ, ਇਹਨਾਂ ਨੇ ਕੰਗਲਾ ਦਾ ਕਰਤਾ। 1 ਲੱਖ ਕਰੋੜ ਦਾ ਕਰਜ਼ਾ ਜਿਹੜਾ ਖਜ਼ਾਨੇ ਖਜ਼ਾਨੇ ਭਰਨ ਦੀ ਗੱਲ ਕਰਦੇ ਸੀ, ਅੱਜ 1 ਲੱਖ ਕਰੋੜ ਦਾ ਢਾਈਆਂ ਸਾਲਾਂ 'ਚ ਇਹਨਾਂ ਨੇ ਕਰਜ਼ਾ ਚਾੜਿਆ। ਕਾਂਗਰਸ ਸਰਕਾਰ ਨੇ 75,000 ਕਰੋੜ ਕਰਜ਼ਾ ਲਿਆ ਸੀ 5 ਸਾਲਾਂ 'ਚ, ਔਰ ਤੁਸੀਂ ਨੁਹਾਰ ਦੇਖੋ ਬਦਲੀ। 800 ਕਰੋੜ ਉਹਦੇ ਚੋਂ ਮੈਂ ਇਕੱਲੇ ਸਨੌਰ ਹਲਕੇ 'ਚ ਲਾਇਆ ਸੀ। ਕੋਈ ਸੜਕ ਨਹੀਂ ਸੀ ਜਿਹੜੀ ਨਹੀਂ ਸੀ। ਹਰੇਕ ਪੰਚਾਇਤ ਦੇ ਕੋਲ ਘੱਟੋ ਘੱਟ 25, 30, 30, 50, 50 ਲੱਖ ਮੈਂ ਛੱਡ ਕੇ ਗਿਆ ਸੀਗਾ, ਉਹ ਵੀ ਪੈਸਾ ਵਾਪਸ ਲੈ ਗਏ। ਕਿਤੇ ਕੋਈ ਸੜਕ ਦਾ ਕੰਮ ਨਹੀਂ, ਕਿਤੇ ਕੋਈ ਸੀਵਰੇਜ ਦਾ ਕੰਮ ਨਹੀਂ, ਕਿਤੇ ਪਿੰਡ 'ਚ ਕੋਈ ਡਿਵੈਲਪਮੈਂਟ ਨਹੀਂ। ਅੱਜ ਮੇਥੋਂ ਪਹਿਲਾਂ ਬੋਲਦੇ ਸਾਰਿਆਂ ਨੇ, ਜੋਸ਼ਨ ਸਾਹਿਬ ਨੇ ਵੀ ਦੱਸਿਆ, ਬੂਟਾ ਸਿੰਘ ਹੋਰਾਂ ਨੇ ਵੀ ਦੱਸਿਆ, ਇੱਧਰ ਮਹਿਤਾ ਸਾਹਿਬ ਸਾਡੇ ਐਮਸੀ ਸਾਹਿਬ, ਇਹਨਾਂ ਨੇ ਵੀ ਦੱਸਿਆ ਕਿ ਕੀ ਹਾਲਾਤ ਨੇ ਡਿਵੈਲਪਮੈਂਟ ਦੇ ਔਰ ਕੀ ਕਿਸਾਨਾਂ ਦਾ ਜਿਹੜਾ ਐਮਐਸਪੀ ਕਹਿੰਦੇ ਸੀ।